ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਹਾਂ ਦੋਸਤੋ, ਵੀਰ ਗੁਰਲਾਲ ਸਿੰਘ ਉਹਨਾਂ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਤਕਰੀਬਨ ਚਾਰ ਨਗ ਵੀਰ ਲੈ ਕੇ ਹਾਜ਼ਰ ਹੋਇਆ, ਠੀਕ ਹੈ ਜੀ। ਸੋ ਮੱਝਾਂ ਤੁਹਾਨੂੰ ਦਿਖਾਵਾਂਗੇ, ਬਹੁਤ ਸਪੈਸ਼ਲ ਮੱਝਾਂ ਆਈਆਂ ਨੇ ਅੱਜ। ਤੇ ਪਹਿਲਾਂ ਵੀ ਪਸ਼ੂ ਬਹੁਤ ਵਧੀਆ ਸਟੈਂਡਰਡ ਸਟੈਂਡਰਡ ਦੇ ਪਸ਼ੂ ਦੋਸਤੋ ਆਉਂਦੇ ਆ ਫੁੱਲ ਵੱਡੇ ਸਾਈਜ਼ ਵਿੱਚ। ਅੱਜ ਵੀ ਮੱਝਾਂ ਤੁਹਾਨੂੰ ਦੋ ਦਿਖਾਉਣੀਆਂ, ਬੂਰੀਆਂ ਮੱਝਾਂ। ਇੱਕ ਤਾਂ ਪੂਰੀ ਵੱਡੀ ਮੱਝ ਆ ਦੋਸਤੋ ਬੂਰੀ, ਠੀਕ ਹੈ ਜੀ। ਤਾਂ ਨਾਰਮਲੀ ਆਪਾਂ ਜੇ ਕਹੀਏ ਵੀ ਹਾਥੀ ਦਾ ਬੱਚਾ, ਚਾਹੇ ਹਾਥੀ ਵੀ ਤੁਸੀਂ ਕਹਿ ਸਕਦੇ ਜੇ, ਤੇ ਕੋਈ ਜਿਹੜੀ ਦੋਸਤੋ ਹੱਥ ਕਥਨੀ ਨਹੀਂ ਗੀ, ਫੁੱਲ ਵੱਡੇ ਸਾਈਜ਼ ਵਿੱਚ ਆ। ਤੇ ਇੱਕ ਬੂਰੀ ਜਿਹੜੀ ਦੋਸਤੋ ਪਹਿਲੇ ਨੰਬਰ ਵਾਲੀ ਆ, ਫੁੱਲ ਵੱਡੇ ਸਾਈਜ਼ ਵਾਲੀ, ਇਹ ਮੱਝ ਸੂਈ ਆ। ਬਾਕੀ ਆਲਮੋਸਟ ਜਿੰਨੇ ਪਸ਼ੂ ਵੀ ਦਿਖਾਉਣੇ ਆ ਸਾਰੇ ਗੱਭਣ ਆ, ਤਿਆਰੀ ਵਾਲੇ ਆ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਮਿਲ ਜੂਗੀ ਦੋਸਤੋ, ਐਂਡ ਤੱਕ ਦੇਖ ਲਿਓ ਪੂਰੀ ਵੀਡੀਓ, ਸਕਿਪ ਕਰਕੇ ਨਾ ਦੇਖਿਆ ਕਰੋ ਦੋਸਤੋ। ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇ ਦਈਦੀ ਆਪਾਂ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ। ਤੇ ਤਰੀਕ ਅੱਜ ਤੁਸੀਂ ਨੋਟ ਕਰ ਲਓ, ਅੱਜ ਤਿੰਨ ਜੂਨ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਤਿੰਨ ਵਜੇ ਦਾ। ਪੂਰੀ ਡਿਟੇਲ ਆਪਾਂ ਲੈਂਦੇ ਹਾਂ ਵੀਰ ਗੁਰਲਾਲ ਤੋਂ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਜਿਹੜਾ ਵੀ ਵੀਰ ਐਨੀਮਲ ਲੈਣ ਆ ਰਿਹਾ, ਹਰ ਵਾਰ ਆਪਣੀ ਰਿਕੁਐਸਟ ਹੁੰਦੀ ਹੈ ਵੀ ਦੋ ਟਾਈਮ ਚੋ ਕੇ ਜਿਹੜਾ ਪਸ਼ੂ ਸੋਇਆ ਗੱਭਣ ਪਸ਼ੂ ਲੈ ਕੇ ਜਾਂਦੇ ਆ ਕੋਈ ਵੀਰ, ਤੇ ਬਿਲਕੁਲ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਜ਼ਰੂਰ ਯਕੀਨੀ ਬਣਾ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ ਜੀ। ਸਭ ਤੋਂ ਪਹਿਲਾਂ ਗੁਰਲਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ ਵੀਰੇ? ਬਹੁਤ ਵਧੀਆ, ਠੀਕ ਠਾਕ ਜੀ।
ਹਾਂਜੀ,
ਅੱਛਾ ਗੁਰਲਾਲ, ਅੱਜ ਆਪਣੇ ਕੋਲ ਤੋਹਫੇ ਮੈਨੂੰ ਲੱਗਦਾ ਜੰਗੀ ਪੱਧਰ ਤੇ ਆਏ ਆ ਵੱਡੇ।
ਮੈਂ ਸੰਧੂ ਸਾਹਿਬ ਅੱਗੇ ਦੇ ਹਾਥੀਆਂ ਦੇ ਬੱਚੇ ਲਿਆਈ ਦੇ, ਅੱਜ ਹਾਥੀ ਲਿਆ ਖਿਲਾਰਤਾ ਹੈ।
ਅੱਜ ਹਾਥੀ ਲੈ ਜਾਂਦਾ, ਪਹਿਲਾਂ ਹਾਥੀ ਲੱਭ ਨਹੀਂ ਸੀ ਰਿਹਾ ਗਾ, ਹਾਥੀਆਂ ਦੇ ਬੱਚੇ ਲੱਭ ਰਹੇ ਸੀ, ਤੇ ਅੱਜ ਹਾਥੀ ਲੱਭ ਗਿਆ।
ਹਾਂ ਹਾਂਜੀ, ਅੱਗੇ ਬੱਚੇ ਲੱਭਦੇ ਸੀ, ਅੱਗੇ ਹਾਥੀ ਲਿਆ ਖਿਲਾਰਤਾ ਹੈ।
ਆਹਾ, ਲੈ ਵੀ
ਹਾਂ, ਮੱਝਾਂ ਤੇ ਉਹ ਵੀ ਵੱਡੀਆਂ, ਪਰ ਇਹ ਜ਼ਿਆਦਾ ਵੱਡੀ ਆ।
ਠੀਕ ਹੈ ਜੀ।
ਹਾਂਜੀ,
ਲਓ ਵੀ ਇੱਕ ਸ- ਚੰਗੀ ਸਪੈਸ਼ਲ ਮੈਂ ਪਹਿਲਾਂ ਜ਼ਿਕਰ ਕੀਤਾ ਦੋਸਤੋ, ਚੰਗੀ ਸਪੈਸ਼ਲ ਮੱਝ ਤੁਹਾਨੂੰ ਦਿਖਾਉਣੀ ਆ।
ਇਹ
ਬੂਰੀ ਮੱਝ ਆ ਦੋਸਤੋ, ਟਾਵਾਂ ਟੱਲਾ ਪਸ਼ੂ ਐਡਾ ਪਲਿਆ ਪਲੀਤਾ ਕਿਤੇ ਨਜ਼ਰ ਆਉਂਦਾ ਬੜੇ ਰੀਝ।
ਸੰਧੂ ਸਾਹਿਬ ਕੱਲ ਸ਼ਾਮਾਂ ਦੀ ਮੱਝ ਸੂਈ ਹੈ, ਜੇ ਸੂਣ ਦੇ ਕਾਰਨ ਥੋੜਾ ਲੱਪਾ ਲਾਇਆ ਮੱਝ ਨੇ, ਕੱਟੀ ਨੂੰ ਜਨਮ ਦਿੱਤਾ, ਕੱਲ ਸ਼ਾਮ ਦੀ ਸੂਈ ਆ ਤੇ ਪੂਰੀ ਦਹਿਸ਼ਤ ਹੀ ਗੱਲ ਮਾਈ ਦੀ ਆ, ਥੋੜਾ ਲੱਪਾ ਲੱਗਾ ਹੈ ਸੂਣ ਦੇ ਕਾਰਨ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਗੁਰਲਾਲ ਇੱਕ ਹੀ ਮੱਝ ਸੂਈ ਹੈ, ਬਾਕੀ ਸਾਰੇ ਗੱਭਣ।
ਬਾਕੀ ਸੰਧੂ ਸਾਹਿਬ ਗੱਭਣੇ ਤਿੰਨੇ ਪਸ਼ੂ।
ਠੀਕ ਹੈ ਜੀ। ਲੈ ਵੀ ਗੁਰਲਾਲ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸੇ ਹਾਥੀ ਤੋਂ ਕਰ ਲਈਏ।
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਈ ਆ, ਕੱਲ ਸ਼ਾਮਾਂ ਦੀ ਸੂਈ ਆ।
ਤੇ ਤੀਜਾ,
ਪੰਜ ਲੀਟਰ ਬੋਲਾ ਕੱਲ ਆਪਾਂ ਸ਼ਾਮੀ ਚੋਇਆ, ਚਾਰ ਸਾਢੇ ਚਾਰ ਦੇ ਲਾ ਤਰੀਬ ਸਵੇਰੇ ਚੋਇਆ ਜੀ, ਜਾਣੀ ਨੌ ਦਸ ਕਿਲੋ ਦੇ ਥੱਲੇ ਹੁਣ ਬੋਲਾ ਹਾਜ਼ਰ ਆ।
ਅੱਛਾ ਜੀ, ਠੀਕ ਹੈ,
ਦੂਜੇ ਸੂਏ ਨੇ ਸਤਾਰਾਂ ਕਿਲੋ ਦੁੱਧ ਦਿੱਤਾ ਹੈ, ਜਿਹੜੇ ਵੀਰਾਂ ਦਾ ਆਪਾਂ ਲਈ ਉਹਨਾਂ ਆਪਾਂ ਨੂੰ ਦੱਸਿਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਯਾਰ ਕਿ ਤੀਜੇ ਸੂਏ ਸੂਈ ਆ। ਇੱਧਰ ਥਾਂ ਲੇਵਾ ਵਿਖਾ ਦਿਓ ਇੱਕ ਵਾਰੀ, ਬਹੁਤ ਜ਼ਬਰਦਸਤ ਆ। ਵੇਖੋ ਨਿਸ਼ਾਨੀ ਤਾਂ ਨਹੀਂ ਜੇ ਕਿਸੇ ਤੋਂ ਵੀ niliravi ਦੇ ਘੁੱਸੀਏ,
ਹੂੰ, ਲਓ ਜੀ। ਸੋ ਸੋਲਾਂ ਸਤਾਰਾਂ ਸਿਰੀ ਆ ਦੋਸਤੋ, ਠੀਕ ਆ। ਤੇ ਫੁੱਲ ਵੱਡੀ ਹਾਈਟ ਲੈਂਥ ਵਾਲੀ।
ਬਿੱਲੀ ਮਣ ਕੀ ਅੱਖ ਜੇ ਸੰਧੂ ਸਾਹਿਬ, ਚੁਆਈ ਵੀ ਇੱਕ ਨੰਬਰ।
ਲਓ ਜੀ, ਆਹ ਕਰੋ ਚੈੱਕ, ਠੀਕ ਹੈ ਜੀ। ਸੋ ਮੋਟਰ ਆ ਦੋਸਤੋ, ਮੱਛੀ ਮੋਟਰ ਕਹਿ ਲਈਦੇ ਆਪਾਂ, ਠੀਕ ਹੈ ਜੀ। ਮੋਗਾ ਚਵਾਈ ਆ, ਮੋਟੀ ਧਾਰ, ਲੰਬੇ ਥਣ, ਤੇ ਕੱਲ ਹੀ ਸੂਈ ਹੈ ਨਾ।
ਮੋਗਾ ਚੁਆਈ ਸੰਧੂ ਸਾਹਿਬ ਪੋਲੀ, ਕੱਲ ਸ਼ਾਮ ਦੀ ਸੰਧੂ ਸਾਹਿਬ ਸੂਈ, ਵੇਖੋ ਚੁਆਈ।
ਲਓ ਜੀ, ਠੀਕ ਹੈ ਜੀ।
ਤੇ ਬੱਚਾ ਮਗਰ ਕੱਟੀ ਏ।
ਮਗਰ ਕੱਟੀ ਆ ਗਈ ਸੰਧੂ ਸਾਹਿਬ।
ਲਓ ਜੀ, ਮਗਰ ਕੱਟੀ ਆ, ਠੀਕ ਆ। ਸੋ ਨਿਸ਼ਾਨੀਆਂ ਨਿਸ਼ੂਨੀਆਂ ਦੇ ਵਿੱਚ ਪੂਰੀ ਆ। ਤੇ ਕੱਦ ਵਜਨ ਦੋਸਤੋ ਮੈਂ ਨਾ ਵੀ ਗੱਲ ਹੀ ਛੱਡ ਦਿਓ, ਠੀਕ ਆ ਜੀ। ਇਹ ਤੇ ਇੱਥੇ ਆਣ ਕੇ ਪਤਾ ਲੱਗੂਗਾ ਕਿਸੇ ਵੀਰ ਨੇ ਜਿਹਨੇ ਖਰੀਦਣੀ ਆ।
ਅੱਗੇ ਹਾਥੀਆਂ ਦੀਆਂ ਗੱਲਾਂ ਹੁੰਦੀਆਂ, ਅੱਜ ਬਲੈਰੋ ਦੀ ਗੱਲ ਜੇ, ਬਲੈਰੋ ਤੇ ਜਾਊਗੀ।
ਆਹ ਬਿਲਕੁਲ ਬਿਲਕੁਲ। ਸੋ ਮਾਰਕਿੰਗ ਜਿਹੜੀ ਆ ਦੋਸਤੋ, ਚਾਰੇ ਪੈਰ ਧੋਤੇ ਆ, ਠੀਕ ਆ ਜੀ, ਚਾਰੇ ਖੁਰ ਧੋਤੇ ਆ। ਬੱਗੀ ਮੁੱਛ, ਨਾਸ, ਠੋਡੀ, ਅੱਖਾਂ ਦੇ ਵਿੱਚ ਜਵਾਬ, ਬੱਲਾ ਮੱਥਾ, ਠੀਕ ਆ। ਤੇ ਕੱਦ ਫੁੱਲ ਵੱਡਾ, ਠੀਕ ਆ ਜੀ।
ਅੱਛਾ,
ਨਾਰਮਲੀ ਏਡੀਆਂ ਮੱਝਾਂ ਕਿਤੇ ਟਾਵੇਂ ਟੱਲੇ ਪਸ਼ੂ ਨਿਕਲ ਕੇ ਸਾਹਮਣੇ ਆਉਂਦੇ ਆ।
ਠੰਡੀ ਦੀ ਫਿਰ ਸੰਧੂ ਸਾਹਿਬ, ਇੱਧਰ ਦੇਖੋ,
ਮੂੰਹ ਮਾ ਵੀ ਫੜਾਉਂਦੀ ਹੈ।
ਇੱਧਰ ਦੇਖੋ,
ਲਓ ਜੀ, ਠੀਕ ਆ। ਆ ਤੋਰੋ ਗਰਲਾਲ, ਠੀਕ ਆ,
ਕੱਟੀ ਦਾ ਥੋੜਾ ਸੰਧੂ ਸਾਹਿਬ ਬੜਾ ਕਰਦੀ ਆ ਤਾਜੀ ਸੂਈ ਕਰਕੇ।
ਠੀਕ ਆ ਜੀ। ਵੀ ਖਿੱਚਣ ਵਾਲਾ ਬੰਦਾ ਵੀ ਚੰਗਾ ਚੰਗਾ ਵੱਡਾ ਹੀ ਵੀਰ ਆਵੇ ਨਾਲ।
ਮੈਂ ਗੱਲ ਸੰਧੂ ਸਾਹਿਬ ਹਰ ਕੋਈ ਕਰ ਦਿੰਦਾ, ਐਡਾ ਡੰਗਰ ਪਾਲੀਏ ਘਰੇ ਫਿਰ ਪਤਾ ਲੱਗਦਾ।
ਬਸ ਬਸ। ਤੇ ਬਾਕੀ ਦੋਸਤੋ, ਬਾਕੀ ਸੇਵਾ ਸੁਵਾ ਚੰਗੀਆਂ ਝਲਕਾਂ ਮਾਰ ਕੇ ਦਿਖਾਈ ਦੇ ਰਹੀ ਆ, ਕਿਉਂਕਿ ਐਡਾ ਵੱਡਾ ਪਸ਼ੂ ਸਾਂਭਣਾ ਪਾਲਣਾ ਬਹੁਤ ਔਖਾ, ਕੋਈ ਸੌਖੀ ਗੱਲ ਤਾਂ ਹੈ ਨਹੀਂ, ਕਿਉਂਕਿ ਰਚਾਉਣਾ ਹੀ ਬਹੁਤ ਔਖਾ, ਠੀਕ ਆ। ਬਾਕੀ ਜਿਹੜੇ ਪਸ਼ੂ ਨੇ ਚੰਗਾ ਦੁੱਧ ਦੇਣਾ ਤੇ ਸੇਵਾ ਵੀ ਉਹਦੀ ਕਰਨੀ ਬਣਦੀ ਹੈ। ਜਿਹੜਾ ਪਸ਼ੂ ਚੰਗੀ ਮਿਲਕਿੰਗ ਵਾਲਾ, ਸੂਹ ਦੇ ਨਿਸ਼ਾਨ ਪ੍ਰੋਪਰ ਤੁਹਾਨੂੰ ਦਿਖਾ ਦਿੰਦੇ।
ਇੱਕ ਸੰਧੂ ਸਾਹਿਬ ਐਡਾ ਪਸ਼ੂ ਪਾਲਣਾ ਔਖਾ ਤੇ ਇੱਕ ਐਡਾ ਪਸ਼ੂ ਠੰਡਾ ਸੀ ਤੋਂ ਬੜਾ ਔਖਾ ਨਿਕਲਦਾ ਜੀ।
ਹੂੰ
ਇੱਧਰ ਦੇਖੋ, ਜਿਸ ਤਰ੍ਹਾਂ ਮਰਜ਼ੀ ਇਹਨੂੰ ਜੋ ਕਰਮਾਂ ਵਾਲੀ ਨੂੰ ਪੋਲਾ ਪੋਲੀ ਜਵਾਈ ਚ ਵੇਖੋ,
ਠੀਕ ਹੈ। ਲੈ ਵੀ ਚਵਾਈ ਦੀ ਤਾਂ ਗੱਲ ਹੀ ਪਰੇ ਦੀ ਆ।
ਪੋਲੀ ਜਵਾਈ ਫਿਰ
ਹਾਂ, ਲਓ ਜੀ, ਮੋਗਾ ਚਵਾਈ ਹੈ, ਠੀਕ ਆ ਜੀ। ਸੋ ਨੀਲੀ ਬੂਰੀ ਨੀਲੀ ਹੈ ਜਿਹੜੀ ਦੋਸਤੋ, ਤਿਲਾਂ ਵਾਲੀ ਹੈ, ਠੀਕ ਆ।
ਸਿੰਘ ਸੁੰਗ ਬਹੁਤ ਸੋਹਣਾ ਜੀ।
ਸੋਹਣੇ ਕੱਦ ਕਾਠ ਦੇ ਵਿੱਚ ਆ, ਵਜਨ ਲੋਡ ਫੁੱਲ, ਬੜਾ ਫੁੱਲ। ਸੋ ਕੱਦ ਦੋਸਤੋ ਵੈਸੇ ਹੋ ਸਕਦਾ ਮੇਰੇ ਦੱਸਣ ਮੁਤਾਬਕ ਕਈਆਂ ਵੀਰਾਂ ਨੇ ਲੱਗਣਾ ਵੀ ਕਿਤੇ ਨਾਰਮਲ ਕੱਦ ਆ ਜਾਂ ਮੀਡੀਅਮ ਵੀਰ ਕਹਿੰਦਾ, ਕੱਦ ਪੂਰਾ ਵੱਡਾ, ਫੁੱਲ ਵੱਡੇ ਹਾਈਟ ਕੱਦ ਦੀ ਆ, ਠੀਕ ਆ। ਤੇ ਥਣ ਭਾਂਡਾ ਵੀ ਤੁਹਾਨੂੰ ਦਿਖਾਤਾ ਪੂਰਾ ਖੂਬਸੂਰਤ। ਤੇ ਬੋਲਾ ਗਰਲਾਲ ਦੋ ਡੰਗ ਹੋ ਗਈ ਚਵਾਈ ਇਹਦੀ।
ਸੰਧੂ ਸਾਹਿਬ। ਹਾਂਜੀ, ਦੋ ਟਾਈਮ ਹੋ ਗਈ ਜਵਾਈ।
ਤੇ ਕਿੰਨਾ ਆ ਬੋਲਾ ਕਿੰਨਾ ਕੁ ਚੋਇਆ ਆਪਾਂ?
ਕੱਦ ਮਾਲੀਆਂ ਵਾਲਾ ਉਹਦੇ ਮੱਝਾਂ ਤੋਂ ਬਾਹਰ ਨੌ ਲੀਟਰ ਸੰਧੂ ਸਾਹਿਬ ਚੋਲਿਆ ਦੋਨੇ ਮੈਂ ਆਪਾਂ।
ਨੌ ਲੀਟਰ।
ਅਜੇ ਥੱਲੇ ਛੱਡੀ ਹੈ ਥੋੜੀ ਜਿਹੀ ਮੱਝ, ਸਾਫ ਨਹੀਂ ਪੂਰੀ ਕੀਤੀ।
ਠੀਕ ਆ ਜੀ। ਆਪਾਂ ਨੂੰ ਵੈਸੇ ਸੋਲਾਂ ਸਤਾਰਾਂ ਕੁ ਦੀ ਤਸੱਲੀ ਤੇ ਆਈ ਆ।
ਹਾਂਜੀ, ਅੱਜ ਸ਼ਾਮ ਨੂੰ ਕਰਾਂਗੇ। ਹਾਂਜੀ ਸੰਧੂ ਸਾਹਿਬ, ਆਪਾਂ ਨੂੰ ਉਹਨਾਂ ਸੋਲਾਂ ਲੀਟਰ ਦੀ ਗਰੰਟੀ ਦਿੱਤੀ ਆ, ਪਰ ਆਪਾਂ ਜਿੰਨਾ ਹਾਜ਼ਰ ਆ ਓਨੇ ਦੀ ਗੱਲ ਕਰਾਂਗੇ, ਕਿਉਂਕਿ ਤਾਜੀ ਸੂਈ ਹੈਗਾ, ਗਰਮੀ ਕੋਈ ਸੇਵਾ ਕਰ ਲੂ ਤੇ ਚੋਲੂ।
ਹੂੰ ਹੂੰ
ਜਿੱਦ ਦੇਖੋ, ਆਪਾਂ ਜਿਹੜੀ ਚੀਜ਼ ਵੇਖ ਕੇ ਲਈ ਉਹ ਦੱਸਾਂਗੇ।
ਠੀਕ ਹੈ ਜੀ, ਠੀਕ ਹੈ। ਲਓ ਵੀ ਭਰਾਵੋ, ਜ਼ਰੂਰ ਹੱਥ ਪਾ ਸਕਦੇ ਜੇ। ਚੰਗੀ ਪਲੀ ਪਲੋਸੀ ਮੱਝ ਆ, ਫੁੱਲ ਵੱਡੀ ਹਾਈਟ ਲੈਂਥ ਦੇ ਵਿੱਚ, ਤੇ ਨਾਰਮਲੀ ਮੱਝ ਨਹੀਂ ਗੀ ਵੈਸੇ ਬਰੀਡ ਦੇ ਵਿੱਚ ਆ ਜਾਂਦੀ ਹੈ, ਬੂਰੀ ਤਿਲਾਂ ਵਾਲੀ ਆ, ਨੀਲੀ ਆ, ਠੀਕ ਹੈ।
ਵੇਖ ਲਓ ਸੰਧੂ ਸਾਹਿਬ, ਇਸ ਤਰ੍ਹਾਂ ਹੀ ਰੱਸਾ ਸੁੱਟਿਆ ਉੱਤੇ, ਕੋਈ ਪਰਵਾਹ ਨਹੀਂ ਇਹਨੂੰ ਕਰਮਾਂ ਵਾਲੀ ਨੂੰ।
ਹਾਂ, ਲਓ ਜੀ। ਤੇ ਗਰਲਾਲ ਕਿੰਨੇ ਦੀ ਦੇ ਦੇਣੀ ਹੈ ਵੀਰੇ, ਮੁੱਲ ਕੀ ਕਰਦੇ ਇਹਦਾ?
ਸੰਧੂ ਸਾਹਿਬ ਐਡੀਆਂ ਮੱਝਾਂ ਦਾ ਮੰਡੀ 'ਚ ਤਾਂ ਕੋਈ ਚਾਰ ਲੱਖ ਮੰਗ ਲਈਦਾ, ਕੋਈ ਪੰਜ ਮੰਗ ਲਈਦਾ, ਕੋਈ ਸਾਢੇ ਤਿੰਨ ਮੰਗ ਲਈਦਾ, ਪਰ ਆਪਾਂ ਦੋ ਨਹੀਂ ਮੰਗਣਾ।
ਹਾਂ ਹਾਂ
ਤੁਹਾਨੂੰ ਪਤਾ ਆਪਣਾ ਮੁੱਲ ਜਾਇਜ਼ ਹੁੰਦਾ ਤੇ ਮਾਲ ਵਿਕ ਜਾਂਦਾ।
ਹਾਂਜੀ ਹਾਂਜੀ
ਮੁੱਲ ਇਹਦਾ ਹੈਗਾ ਜੀ ਡੇਢ ਲੱਖ, ਹਾਂ ਨਾ ਇੱਕ ਲੱਖ ਬਤਾਲੀ ਹਜ਼ਾਰ ਦੀ।
ਆ ਠੀਕ ਹੈ ਜੀ।
ਹਾਂਜੀ,
ਲਓ ਵੀ ਇੱਕ ਲੱਖ ਬਤਾਲੀ ਹਜ਼ਾਰ ਦੀ ਹਾਂ ਨਾ, ਠੀਕ ਹੈ। ਡੇਢ ਲੱਖ ਮੁੱਲ ਕੀਤਾ ਤੇ ਇੱਕ ਬਤਾਲੀ ਦੀ ਜੈਸ ਨੂੰ ਆ। ਤੇ ਮੱਝ ਵੀ ਦੋਸਤੋ ਸਿਰਾ ਆ, ਜਿਹਨੂੰ ਸਿਰਾ ਕਹਿੰਦੇ ਆ, ਠੀਕ ਆ ਜੀ।
ਦੋ ਲੱਖ ਸੰਧੂ ਸਾਹਿਬ ਖਾ ਕੇ ਤਿਆਰ ਹੁੰਦੀ ਐ ਮੈਂ ਜੇ ਕਰਨੀ ਹੋਵੇ ਤੇ।
ਹਾਂ,
ਖਰਚੇ ਦੇ ਹਿਸਾਬ ਨਾਲ ਜਿੰਨੀ ਮਹਿੰਗਾਈ ਹੋਈ ਹੈ।
ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਕੀ ਜਿਹੜੇ ਵੀਰ ਨੇ ਕਿ ਨਸਲ ਬਰੀਡ ਤੇ ਕੰਮ ਕਰਨਾ ਤੇ ਬਿਲਕੁਲ ਚੰਗੀ ਖਾਸ ਆ, ਸਪੈਸ਼ਲ ਆ, ਬੜੀਆਂ ਸੋਹਣੀਆਂ ਕੱਟੀਆਂ ਝੋਟੀਆਂ ਦੋਸਤੋ, ਵੱਡੀਆਂ ਬਣਨਗੀਆਂ।
ਬਾਰਡਰ ਏਰੀਏ ਦੀਆਂ ਸੰਧੂ ਸਾਹਿਬ ਦੋਵੇਂ ਮੱਝਾਂ ਇੱਕੇ ਘਰੋਂ ਆਈ ਜੋੜੀ।
ਹਾਂ ਠੀਕ ਆ। ਆ ਨਾਲ ਦੀ ਜਿਹੜੀ ਆਪਣੇ ਕੋਲ ਆ ਬੂਰੀ ਖੜੀ ਹੈ।
ਹਾਂ, ਇੱਕੇ ਘਰੋਂ ਆਈਆਂ ਦੋਵੇਂ। ਇਹ ਦੂਜੇ ਸੂਏ ਸੂਣੀ ਯਾਰ ਕਿ ਪਹਿਲੇ ਸੂਏ ਨੇ ਗਿਆਰਾਂ ਬਾਰਾਂ ਲੀਟਰ ਦੁੱਧ ਚਵਾਇਆ ਜੀ।
ਅੱਛਾ ਜੀ, ਅੱਛਾ ਜੀ।
ਇਹਦੇ ਦਸ ਦਸ ਜੂਨ ਨੂੰ ਦਿਨ ਪੂਰੇ ਹੁੰਦੇ ਜੀ।
ਆ ਵੱਡੀ ਮੈਂ ਇਹਨੂੰ ਤਾਂ ਚੰਗਾ ਪੀਪਾ ਪੂਪਾ ਖਵਾ ਦਿੰਦੇ ਰਹੇ ਤੇ ਇਹਨੂੰ ਤਾਂ ਬਸ ਉਹ ਹੱਥਾਂ ਹੁੱਥਾਂ ਨਾਲ ਉਂਗਲਾਂ ਨਾਲ ਹੀ ਕਿਤੇ ਚਟਾਉਂਦੇ ਚਟਾਉਂਦੇ ਰਹੇ ਆ।
ਹਾਂ, ਨਹੀਂ ਸੰਧੂ ਸਾਹਿਬ, ਇਹ ਵੀ ਆਪਣੀ ਥਾਂ ਤੇ ਬਹੁਤ ਚੰਗੀ, ਵੇਖੋ ਵਜਨ ਵਟਾ ਇਹਦਾ ਵੀ ਫੁੱਲ ਹੀ ਆ।
ਨਹੀਂ ਹੈ ਤਾਂ ਗੱਲ ਤਾਂ ਇਹਦੇ 'ਚ ਵੀ ਪੂਰੀ ਆ, ਪਰ ਜਿਹੜਾ ਕੱਦ ਕਰਮ ਵਾਲੀ ਇੱਕ ਨੂੰ ਉਹਨੂੰ ਲੱਗਿਆ ਪੂਰਾ ਤੇ
ਹਾਂ, ਮੈਂ ਤਾਂ ਅੱਗੇ ਦੱਸਿਆ ਵੀ ਮੱਝਾਂ ਇਹ ਵੀ ਵੱਡੀਆਂ, ਪਰ ਉਹ ਜ਼ਿਆਦਾ ਵੱਡੀ ਹੈ।
ਉਹ ਜ਼ਿਆਦਾ ਵੱਡੀ ਹੈ।
ਹਾਂ,
ਠੀਕ ਹੈ ਜੀ। ਵੈਸੇ ਨਾਰਮਲੀ ਸਾਈਜ਼ ਦੱਸੋ, ਆਹ ਮੱਝਾਂ ਨੂੰ ਆਪਾਂ ਵੱਡੀਆਂ ਕਹਿ ਲੈਂਦੇ, ਜਿਹੜੀ ਆ ਵੀਰ ਗੁਰਲਾਲ ਹੁਣ ਦੂਜੇ ਨੰਬਰ ਤੇ ਵਿਖਾ ਰਿਹਾ, ਉਹ ਤਾਂ ਫੁੱਲ ਵੱਡਾ ਸਾਈਜ਼ ਆ, ਤਾਂ ਕਰਕੇ ਥੋੜਾ ਜਿਹਾ ਵੱਖਰਾ ਲੱਗਣ ਡਿਆ। ਤੇ ਗੁਰਲਾਲ ਇਹਦਾ ਸੂਆ ਦੱਸ ਦੇ ਕਿੰਨਵਾਂ ਹੈ?
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਣੀ ਯਾਰ ਕੀ,
ਦੂਜੇ ਸੂਏ।
ਹਫਤਾ ਪਿਆ ਜੇ ਜਾਣੀ ਇਹਦਾ, ਅੱਜ ਤਿੰਨ ਤਰੀਕ ਹੋ ਗਈ ਆ ਤੇ ਦਸ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਲਓ ਵੀ ਦਸ ਕੁ ਤਰੀਕ ਨੂੰ ਦੋਸਤੋ ਦਿਨ ਪੂਰੇ ਆ, ਦਸ ਜੂਨ ਨੂੰ। ਅਜੇ ਤਕਰੀਬਨ ਕੋਈ ਸੱਤ ਦਿਨ ਹਫਤਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ।
ਇੱਕ ਨੰਬਰ ਆਈ ਸੰਧੂ ਸਾਹਿਬ ਤੇ ਪੰਜ।
ਅੱਛਾ ਜੀ,
ਕੋਈ ਵੀਰ ਭਰਾ ਆਉਂਦਾ ਆਪਦੀ ਚੈੱਕ ਕਰਕੇ ਤਸੱਲੀ ਕਰਕੇ ਖੜੇ, ਜਿਹੜੀ ਕੋਈ ਗੱਭਣ ਮੱਝ ਲਊਗਾ ਉਹਦੀ ਇੱਕ ਤੋਂ ਦੋ ਦਿਨਾਂ ਦੀ ਪਿੱਛੇ ਦੀ ਗਾਰੰਟੀ ਹੋਊਗੀ, ਤੇ ਜਿਹੜੀ ਕੋਈ ਸੂਈ ਮੱਝ ਆਪਦੀ ਚੋ ਕੇ ਤਸੱਲੀ ਕਰਕੇ ਖੜੇ।
ਹਾਂਜੀ ਠੀਕ ਹੈ ਜੀ। ਲਓ ਦੋਸਤੋ ਕਰੋ ਚੈੱਕ, ਠੀਕ ਆ। ਸੋ ਵਜਨ ਵਜੂਦ ਇਸ ਝੋਟੀ ਦਾ ਵੀ ਪੂਰਾ ਹੈ, ਸੈਕੰਡ ਟਾਈਮ ਆ ਰਾਤ ਦੂਜਾ ਸੂਆ। ਤੇ ਥਣ ਲੇਵਾ ਜਿਹੜਾ ਦੋਸਤੋ ਪਹਿਲਾਂ ਝੋਟੀਆਂ ਵਾਲਾ ਹੈ, ਠੀਕ ਹੈ ਜੀ। ਵੈਸੇ ਜਿਹੜੀ ਓਰੀਜਨਲ ਨਾਲੋਂ ਦੂਜੇ ਸੂਏ ਸੂਣੀ ਆ। ਚਾਰੇ ਖੁਰ ਧੋਤੇ ਆ, ਅੱਖ ਬਿੱਲੀਆਂ, ਅੱਖਾਂ ਬਿੱਲੀਆਂ, ਠੀਕ ਹੈ ਜੀ। ਅੱਖਾਂ ਦੇ ਵਿੱਚ ਜਵਾਬ ਤੁਹਾਨੂੰ ਵਿਖਾ ਦਿੰਦੇ ਆ। ਆਹ ਦੇਖੋ ਬੱਗੀ ਨਾਸ ਆ, ਮੱਥੇ ਬੱਲ ਤੇ ਸਿੰਗਾਂ ਸੁੰਗਾਂ ਦੀ ਬਹੁਤ ਖੂਬਸੂਰਤ ਆ, ਠੀਕ ਹੈ ਜੀ।
ਬੱਗੀ ਨਾਲ ਸੰਧੂ ਸਾਹਿਬ ਵੇਖੋ, ਠੰਡੀ ਧੀਰੀ ਹੈ ਵੀ ਝੋਟੀ।
ਸਿੰਘ ਵੇਖੋ ਬਹੁਤ ਬਾਡੀ ਸਟਰਕਚਰ ਦੇ ਨਾਲ ਪੂਰਾ ਜਿਹੜਾ ਫੱਬ ਖਾ ਰਿਹਾ ਸਿੰਘ ਆ, ਮੂੰਹ ਮੱਥੇ ਦੀ, ਠੀਕ ਹੈ ਜੀ। ਅੱਖਾਂ ਦੇ ਵਿੱਚ ਜਵਾਬ ਆ ਦੋਵਾਂ ਦੇ ਵਿੱਚ ਤੇ ਚਾਰੇ ਖੁਰ ਧੋਤੇ ਆ, ਪੂਛ ਵੀ ਉੱਪਰ ਤੱਕ ਵਾਈਟ ਆ, ਸੂਤ ਨਿਸ਼ਾਨ, ਹਵਾਨੇ ਲੇਵੇ ਤੇ ਡੱਬ ਤੁਹਾਨੂੰ ਨਾਰਮਲ ਹੀ ਦਿਖਾਈ ਦੇਣਗੇ, ਠੀਕ ਹੈ। ਚੌੜਾ ਪਿੱਠ ਪੁੜਾ। ਆ ਲਓ ਜੀ।
ਕਈ ਯਾਰ ਸੰਧੂ ਸਾਹਿਬ ਇੱਕ ਬੂਰੀ ਨਹੀਂ ਲੱਭਦੀ, ਅੱਜ ਆਪਾਂ ਦੋ ਲਿਆ ਖਿਲਾਰਤੀਆਂ ਜੀ।
ਹੂੰ ਕਦੇ ਕਦੇ ਤਾਂ ਸ਼ਾਰਟੇਜ ਪੂਰੀ ਆ ਜਾਂਦੀ ਆ ਤੇ ਕਦੇ ਕਦੇ ਵੇਖ।
ਹਾਂ, ਇਹ ਆਪਾਂ ਜਿਹੜੇ ਵੀਰਾਂ ਤੋਂ ਲਈਆਂ ਨਾ, ਉਹਨਾਂ ਕੋਲ ਹੈਗੀਆਂ ਬੂਰੀਆਂ ਸਾਰੀਆਂ, ਛੇ ਸੱਤ ਡੰਗਰ ਸਾਰੀਆਂ ਬੂਰੀਆਂ ਹੀ ਮੱਝਾਂ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਗਰਲਾਲ ਚੰਗੀ ਹੈ ਝੋਟੀ ਵੀਰ, ਬਾਕੀ ਥਣ ਦੇ ਵਿੱਚ ਇੱਕ ਵਾਰੀ ਫੇਰ ਦਿਖਾ ਦਈਏ, ਮਾੜੀ ਕਰਿਓ ਪੂਛ ਪਾਸੇ। ਆ ਲਓ, ਹਾਂ ਲਓ ਵੀ ਭਰਾਵੋ, ਜਿਹੜੇ ਸ਼ੌਕੀਨ ਵੀਰ ਇਹੋ ਜਿਹੇ ਪਸ਼ੂ ਖਰੀਦਣ ਤੇ ਬੂਰੀਆਂ ਨੀਲੀਆਂ ਲੱਭ ਰਹੇ ਜੇ ਤੇ ਹਾਂ
ਗਾਡਰ ਚੀਜ਼ਾਂ ਸੰਧੂ ਸਾਹਿਬ। ਇਹ ਸੰਧੂ ਸਾਹਿਬ ਇੱਕ ਮੱਝ ਹੀ ਤਿੰਨ ਤਿੰਨ ਕੁਆਲਟੀਆਂ ਐ, ਨਾਲ ਬੂਰੀਆਂ ਨਾਲ ਨੀਲੀਆਂ।
ਹਾਂ ਲਓ ਜੀ, ਠੀਕ ਆ। ਤੇ ਗਰਲਾਲ ਇਹਦਾ ਕੀ ਕਰਦੇ ਜੇ ਮੁੱਲ?
ਮੁੱਲ ਸੰਧੂ ਸਾਹਿਬ ਇਹਦਾ ਕਰਨ ਨੂੰ ਤੇ ਭਾਵੇਂ ਜੇ ਅੱਜ ਹਾਜ਼ਰ ਜਵਾਬ ਹੁੰਦੀ, ਬਿੱਲ ਕੋਲ ਤਿਆਰ ਹੁੰਦੀ, ਫਿਰ ਤੇ ਭਾਵੇਂ ਸਵਾ ਦੀ ਹਾਂ ਨਾ ਕਰ ਦਿੰਦੇ।
ਆ ਹਾਂ ਹਾਂ
ਮੁੱਲ ਇਹਦਾ ਹੈਗਾ ਜੀ ਇੱਕ ਲੱਖ ਵੀਹ ਹਜ਼ਾਰ, ਹਾਂ ਨਾ ਦਾਂਗੇ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਆ ਇੱਕ ਲੱਖ ਪੰਦਰਾਂ ਦੇ।
ਹਾਂਜੀ, ਉਹ ਵੀ ਅੱਜ ਦਾ ਮੁੱਲ ਜੇ ਇਹਦਾ।
ਹੂੰ ਲਓ ਜੀ,
ਤਿੱਪਨ ਤੁੱਪਨ ਚ ਸੰਧੂ ਸਾਹਿਬ ਬਿਲਕੁਲ ਇੱਕ ਨੰਬਰ ਆਈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਥਾਂ ਲੇਵਾ ਵਿਖਾ ਦਿਓ, ਵੇਖੋ ਥਾਂ ਬਹੁਤ ਸਾਫ਼ ਵਧੀਆ।
ਦੇਣਾ ਜੇ ਦੋਸਤੋ ਸੱਤ ਕ ਬਾਕੀ ਹੈ, ਪੂਰਾ ਫਸ ਜਾਣਾ ਥੱਲੇ ਪਾਸਿਓਂ, ਠੀਕ ਆ ਜੀ।
ਇਹ ਦੇਖੋ ਠੰਡੀ ਸੀਲ ਆ, ਕੋਈ ਚੱਕਰ ਨਹੀਂ।
ਚੱਡੇ ਵਾਲੇ ਪਾਸੇ ਪੂਰਾ ਫਸੂਗੀ ਕਰਮਾਂ ਵਾਲੀ, ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ। ਤੇ ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਬਹੁਤ ਸੋਹਣੀ ਸ਼ੇਪ ਹਵਾਨੇ ਲੇਵੇ ਦੀ ਬਣ ਕੇ ਤਿਆਰ ਹੋਊਗੀ। ਥਣ ਥੁਣ ਬੜਾ ਵਧੀਆ ਨਖੇੜ ਦੇ ਵਿੱਚ, ਮੁੱਠੀ ਥਣ, ਹੱਥੀ ਚਵਾਈ ਵਾਲਾ। ਸੋ ਸਿੰਗੀ ਸੁੰਗੀ ਬੜੀ ਪਿਆਰੀ ਹੈ, ਠੀਕ ਹੈ ਜੀ। ਤੇ ਜ਼ਰੂਰ ਹੱਥ ਪਾ ਸਕਦੇ ਜੇ, ਰੇਟ ਤੁਹਾਨੂੰ ਦੱਸਤਾ।
ਅੱਗੇ ਆ ਗਿਆ ਸੰਧੂ ਸਾਹਿਬ ਆੜਤੀਆਂ ਦਾ ਸਰਾਣਾ,
ਹੂੰ
ਗੋਲ ਮਟੋਲ ਸਾਰੇ ਪਾਸਿਓਂ।
ਲੈ ਇਹ ਇਹ ਤੋਹਫ ਆ ਵੀ ਐ ਨੂੰ ਕਰਕੇ ਬੀੜੀ ਪਈ ਐ ਨੂੰ ਹੈ।
ਹਾਂ ਸਿੱਧੀ ਲੱਛਣ ਤੇ ਸੰਧੂ ਸਾਹਿਬ ਵੇਂਦੇ ਹੀ ਆ।
ਇਹ ਚੱਲਣੀ, ਇਹ ਮਾਨਸੇ ਜਾਣੀ ਮੈਨੂੰ ਲੱਗਦੀ ਪਈ ਮੱਝ ਹੈਂ। ਇਹੋ ਜਿਹੀਆਂ ਮੱਝਾਂ ਜਿਹੜੇ ਸ਼ੌਕੀਨ ਆ ਨਾ ਮਾਨਸੇ ਵਾਲੇ ਵੀਰ।
ਇਧਰ ਦੇਖੋ ਚਮੜੀ ਵੇਖੋ ਸੰਧੂ ਸਾਹਿਬ ਇਹਦੀ ਕਿੱਡੀ ਪਤਲੀ ਆ।
ਹਾਂ ਹਾਂ,
ਇਧਰ ਦੇਖੋ ਜਿੱਥੋਂ ਮਰਜ਼ੀ ਇਹਨੂੰ ਹੱਥ ਨਾਲ ਚੁੰਡੀਆਂ ਭਰੀ ਜਾਓ ਵੇਖੋ।
ਲੈ ਵੀ ਮੱਝ ਦੋਸਤੋ ਪੂਰੀ ਖੂਬਸੂਰਤ ਆ। ਪੋਜ ਪਾਜ ਤਾਂ ਮੈਨੂੰ ਪਹਿਲਾਂ ਪਤਾ ਲੱਗ ਪਿਆ ਕਿ ਕੈਮਰਾ ਇੱਧਰਲੀ ਸਾਈਡ ਆ। ਸਟਾਰਟਿੰਗ ਨੂੰ ਪਤਾ ਸੀ ਮੈਂ ਫੇਸਬੁੱਕ ਤੋਂ ਕਰਨੀ ਆ, ਠੀਕ ਆ। ਮੂੰਹ ਮੱਥੇ ਦੀ ਬੜੀ ਚੰਗੀ ਆ। ਤੇ ਗਰਲਾਲੇ ਸੂਆ ਗਿਰਮਾ ਸੂਰੀ ਆ।
ਇਹ ਸੂਆ ਸੰਧੂ ਸਾਹਿਬ ਤੀਜੇ ਸੂਏ ਸੁਣੀ ਆ, ਦੂਜੇ ਸੂਏ ਨੇ ਤੇਰਾਂ ਤੋਂ ਚੌਦਾਂ ਲੀਟਰ ਦੁੱਧ ਮੱਝ ਨੇ ਚਵਾਇਆ ਹੈ।
ਠੀਕ ਹੈ ਜੀ।
ਐਰ ਕੀ ਤੀਜੇ ਸੂਏ ਸੁਣੀ ਆ।
ਹੂੰ
ਗੱਬਣ ਮੱਝ ਦੀ ਆਪਣੀ ਮੰਨ ਲਓ ਦੁੱਧ ਦੀ ਗਾਰੰਟੀ ਹੁੰਦੀ ਆ ਡੰਗਰ ਸੋਏ ਦੀ।
ਆ
ਕੋਈ ਵੀਰ ਭਰਾ ਆਪਦੀ ਜਾਂਚ ਕੇ ਲੈ ਲੇ ਵੀ ਇਹਨੇ ਬਾਰਾਂ ਦਿਨਾਂ ਨੇ ਪੰਦਰਾਂ ਦਿਨਾਂ, ਥਣਾ ਦੀ ਗਾਰੰਟੀ ਹੋਊਗੀ। ਕੋਈ ਵੀਰ ਆਨਲਾਈਨ ਮੰਗਾਉਂਦਾ ਹੈ, ਭਾਰ ਪਿੱਛੇ ਦੀ ਗਾਰੰਟੀ ਹੋਊਗੀ।
ਹਾਂ,
ਪਹਿਲੀ ਗੱਲ ਆਪਦੀਆਂ ਆ ਕੇ ਚੈੱਕ ਕਰਕੇ ਤਸੱਲੀ ਕਰਕੇ ਖੜੋ, ਆਪਾਂ ਮੁੱਲ ਲਿਆਂਦੀਆਂ ਪੈਸੇ ਦੇ ਕੇ।
ਬਿਲਕੁਲ ਬਿਲਕੁਲ ਬਿਲਕੁਲ। ਆ ਗਰਲਾਲੇ ਦੇ ਆ ਵੀ ਬੜੀਆਂ ਸਪੈਸ਼ਲ ਮੱਝਾਂ ਤੇ ਝਾਲਰ ਝੁੱਲਰ ਆਉਂਦੀ ਵੱਡੀ ਆ ਵੇਖੋ ਹੈ।
ਸੰਧੂ ਸਾਹਿਬ ਇੱਧਰ ਦੇਖੋ,
ਲਓ ਜੀ, ਥੱਬਿਆਂ ਦੇ ਥੱਬੇ ਝਾਲਰ ਹੀ ਆ ਵੇਖੋ।
ਵਜਨ ਵੀ ਸੱਬਿਆਂ ਦੇ ਸੱਬੇ ਹੀ ਆ ਸੰਧੂ ਸਾਹਿਬ।
ਹੂੰ ਥੋੜਾ ਦੂਰੀ ਤੋਂ ਦਿਖਾਉਣੇ ਆ ਦੋਸਤੋ, ਥੋੜਾ ਜਿਹਾ ਬੈਕ ਹੋ ਕੇ ਆਪਾਂ ਪਿੱਛੇ ਹੋ ਕੇ ਤੁਹਾਨੂੰ ਦਿਖਾਉਣੇ ਆ।
ਥਣ ਲੇਵਾ ਬਹੁਤ ਸਾਫ਼ ਆ।
ਇੱਧਰ ਦੇਖੋ, ਠੀਕ ਆ ਜੀ। ਇਹ ਕੋਈ ਹਾੜੀ ਸਾਰੀ ਮੱਝ ਝੋਟੀ ਨੂੰ ਆਪਾਂ ਕਹਿ ਲਈਏ ਵੀ ਐਡਾ ਵਜਨ ਨਹੀਂ ਲੱਗਾ ਹੁੰਦਾਗਾ। ਵੈਸੇ ਸੇਵਾ ਵਾਲੇ ਪਾਸੇ ਕੋਈ ਵੀਰ ਕਸਰ ਨਹੀਂ ਛੱਡਦਾ।
ਇਹ ਸੰਧੂ ਸਾਹਿਬ ਅੱਜ ਜਿਹੜੀਆਂ ਚਾਰੇ ਮੱਝਾਂ ਭਲਵਾਨਾਂ ਨੂੰ ਪਾਲੀਆਂ, ਭਲਵਾਨ ਹੀ ਪਾਲੇ ਆ।
ਹਾਂ, ਕਸਰ ਵੈਸੇ ਕੋਈ ਵੀ ਨਹੀਂ ਸੇਵਾ ਵਾਲੇ ਪਾਸੇ ਛੱਡਦਾ, ਪਰ ਵੇਖੋ ਦੋਸਤੋ ਜਿਹੜੇ ਵੀਰ ਉੱਤੇ ਬੈਠੇ ਹੁੰਦੇ ਆ, ਬਿਲਕੁਲ ਉੱਤੇ ਰਹਿ ਕੇ ਜਿਹੜੇ ਸੇਵਾ ਕਰਦੇ ਆ, ਇਹੋ ਜਿਹੇ ਪਸ਼ੂ ਧਨ ਜਿਹੜਾ ਬਣ ਕੇ ਤਿਆਰ ਹੁੰਦਾ। ਬੜਾ ਸੋਹਣਾ ਚੱਡਾ ਬਹਾਨਾ, ਲੇਵਾ ਬੜਾ ਸਾਫ ਸੁਥਰਾ।
ਆਖਣ ਨੂੰ ਸਾਰੇ ਆ ਦਿੰਦੇ ਸੰਧੂ ਸਾਹਿਬ ਮੈਂ ਚਾਰ ਪਾਉਣਾ, ਮੈਂ ਖਲ ਪਾਉਣਾ, ਮੈਂ ਵੰਡ ਪਾਉਣਾ। ਇਹ ਦਿਸਦਾ ਇਸ ਤਰ੍ਹਾਂ ਡੰਗਰ ਦੇ ਪਿੰਡੇ 'ਚ ਵੀ ਕੀ ਪਾਉਂਦਾ।
ਹਾਂ ਬਿਲਕੁਲ ਬਿਲਕੁਲ। ਉਹ ਘਰੇ ਦਲੇਰ ਸਿੰਘ ਬਾਹਰ ਜੀ, ਘਰੇ ਸ਼ੀਸ਼ੇ ਅੱਗੇ ਡੋਲੇ ਵੇਖੀ ਜਿਹੜਾ ਮੈਂ ਭਲਵਾਨ ਆ, ਤੇ ਉਦੋਂ ਨਹੀਂ ਪਤਾ ਲੱਗਦਾ, ਬਾਹਰ ਗਰਾਊਂਡਾਂ 'ਚ ਪਤਾ ਲੱਗਦਾ।
ਉਦੋਂ ਪਤਾ ਲੱਗਦਾ ਜਦੋਂ ਢੇਰੀਆਂ ਲੰਘ ਕੇ ਜੇ ਅਗਲੇ ਢਾਇਆ ਹੁੰਦਾ ਜਾਂ ਥੱਲੇ ਲਿਆ ਹੁੰਦਾ ਵੀ ਕੀ ਖਾਦਾ।
ਹਾਂ ਲਓ ਦੋਸਤੋ, ਬਹੁਤ ਖੂਬਸੂਰਤ ਇਹ ਵੀ ਮੱਝ, ਠੀਕ ਹੈ ਜੀ।
ਹਾਂ
ਵੈਸੇ ਮੱਝਾਂ ਜੇਕਰ ਆਪਾਂ ਗੱਲ ਕਰੀਏ ਦੋਸਤੋ, ਪਹਿਲਾਂ ਵੀ ਬਹੁਤ ਖੂਬ ਖੂਬਸੂਰਤ ਚੰਗੀ ਚੰਗੀ ਮੱਝ ਇਸ ਕਿੱਲੇ ਦੇ ਉੱਪਰ ਆਈ ਆ। ਅੱਜ ਵੀ ਤੁਸੀਂ ਦੇਖ ਰਹੇ ਜੇ। ਵੈਸੇ ਮੈਨੂੰ ਲੱਗਦਾ ਵੀ ਚੰਗਾ ਰਵੇ ਵੀ ਆਪਾਂ ਘੱਟ ਬੋਲੀਏ ਤੇ ਪਸ਼ੂ ਜ਼ਿਆਦਾ ਬੋਲਣ, ਫਿਰ ਸਵਾਦ ਆਉਂਦਾ। ਬਾਕੀ ਮੱਝਾਂ ਇੱਕ ਵਾਰੀ ਜ਼ਰੂਰ ਚੈੱਕ ਕਰਕੇ।
ਨਾ ਜੁੱਤੀ ਚੀਕੂ ਚੀਕੂ ਕਰਦੀ ਆ, ਵੇਖੋ ਆਉਂਦੀਆਂ ਆਵਾਜ਼ਾਂ ਤਾਂ ਨਹੀਂ ਵੱਜਣ ਦੀਆਂ।
ਹਾਂ ਹਾਂ, ਲਓ ਜੀ, ਠੀਕ ਹੈ ਜੀ। ਤਾਂ ਝੂਲ ਝੂਲ ਪੂਰਾ ਤੁਰਦੀ ਜਿਵੇਂ ਗੱਗੂ ਗਿੱਲ ਤੁਰਦਾ ਹੈ।
ਹਾਂ ਜਾਊ ਹੀ ਉਸੇ ਏਰੀਏ 'ਚ ਜਾਪਦੀ।
ਹਾਂ ਬਿਲਕੁਲ ਬਿਲਕੁਲ।
ਠੀਕ ਹੈ ਜੀ। ਸੋ ਜਿਹੜੇ ਦੋਸਤੋ ਬੰਦੇ ਦਾ, ਜਿਹੜੇ ਇਨਸਾਨ ਦਾ ਜਾਂ ਜਿਹੜੇ ਪਸ਼ੂ ਦਾ ਚੰਗਾ ਤਗੜਾ ਜੁੱਸਾ, ਤੋਰਾ ਵੀ ਉਹਦਾ ਹੀ ਹੁੰਦਾ। ਬਾਕੀ ਆ ਤੁਸੀਂ ਵੇਖੋ ਇੱਕ ਵਾਰੀ ਕਰਮਾਂ ਵਾਲੀ ਜਿੱਧਰ ਤੁਰਦੀ ਆ ਅਗਲੇ ਪਾਸੇ ਨਜ਼ਰ ਨਹੀਂ ਆਉਣ ਦਿੰਦੀ ਕੁਛ ਵੀ। ਬਿਲਕੁਲ ਚੌੜਾ ਪਿੱਠ ਪੁੜਾ, ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ।
ਸੰਧੂ ਸਾਹਿਬ, ਜਿੱਡੇ ਜਿੱਡੇ ਮੱਝਾਂ ਦੇ ਕੱਦ ਵਜਣੇ ਉਸ ਹਿਸਾਬ ਨਾਲ ਠੰਡੀਆਂ ਸੀਲ ਬਹੁਤ ਜ਼ਿਆਦੀਆਂ, ਜਿਸ ਤਰ੍ਹਾਂ ਮਰਜ਼ੀ ਫੜੀ ਫਿਰੋ, ਕੋਈ ਚੱਕਰ ਨਹੀਂ ਇਹਨਾਂ ਨੂੰ।
ਹਾਂ ਬਿਲਕੁਲ ਜੀ ਬਿਲਕੁਲ। ਲਓ ਜੀ। ਅੱਛਾ ਗਰਲਾਲ, ਵੈਸੇ ਸਹੀ ਜੇ ਅੰਦਾਜ਼ਾ ਵੀ ਲੈ ਜੂਗੀ ਦਿਨ ਅੱਠ ਸੱਤ ਵੀ?
ਅੰਦਾਜ਼ਾ ਸੰਧੂ ਸਾਹਿਬ ਇਹਦੇ ਬਾਰਾਂ ਤਰੀਕ ਨੂੰ ਉਹਨਾਂ ਵੀਰਾਂ ਨੇ ਦੱਸਿਆ ਵੀ ਦਿਨ ਪੂਰੇ ਹੁੰਦੇ ਆ, ਹੋ ਸਕਦਾ ਦੋ ਇੱਕ ਦਿਨ ਉੱਤੇ ਲੈ ਜਾਏ ਤੇ ਹੋ ਸਕਦਾ ਵੀ ਬਾਰਾਂ ਦੇ ਲਾਗੇ ਸੂਪੇ।
ਆਹ ਠੀਕ ਹੈ ਠੀਕ ਹੈ। ਲਓ ਵੀ ਦੋਸਤੋ, ਬਹੁਤ ਖੂਬਸੂਰਤ ਪਸ਼ੂ ਧੰਨ ਆ, ਮਾੜੀਆਂ ਮੋਟੀਆਂ ਮੱਝਾਂ ਨਹੀਂ ਗੀਆਂ। ਬਾਕੀ ਸਾਰੇ ਵੀਰਾਂ ਨੇ ਚੀਜ਼ ਚੈੱਕ ਕਰ ਲੈਣੀ ਹੈ, ਇੱਥੇ ਆਣ ਕੇ ਦੇਖ ਲੈਣੀ ਆ। ਸੋ ਪੁੜੇ ਪਾੜੇ ਬਿਲਕੁਲ ਤੁਸੀਂ ਵੇਖੋ, ਠੀਕ ਆ।
ਨਾੜਾ ਵਿਖਾਓ ਸੰਧੂ ਸਾਹਿਬ, ਇੱਧਰ ਦੇਖੋ ਪਿੰਡੇ ਜਿਹਦੇ।
ਚੌੜਾ ਪਿੱਠ ਪੁੜਾ ਤੇ ਪਤਲੇ ਪਿੰਡੇ ਦੇ ਵਿੱਚ ਨਾੜਾਂ ਨੂੜਾਂ ਐ ਵੇਖੋ ਬਿਲਕੁਲ ਉੱਪਰ ਚਮੜੀ ਦੇ ਉੱਪਰ ਦਿਖਾਈ ਦੇ ਰਹੀਆਂ ਨੇ। ਸੋ ਟਿੱਪਣ ਤੁੱਪਣ ਦੀ ਤੇ ਬਾਕੀ ਹੋਰ ਦੂਜੀ ਤੀਜੀ ਪੂਰੀ ਆਪਣੀ ਤਸੱਲੀ।
ਸੰਧੂ ਸਾਹਿਬ ਆਪਣੀ ਤਸੱਲੀ ਹੋਊਗੀ, ਪਹਿਲੀ ਦੀ ਗੱਲ ਕੋਈ ਵੀਰ ਭਰਾ ਆਪਦੀ ਟਿੱਪ ਕੇ ਖੜੇ, ਨਹੀਂ ਤੇ ਮੱਝ ਜਾਊਗੀ ਆਪਦੀ ਲਾ ਕੇ ਟਿੱਪ ਲਵੇ ਗੱਡੀ 'ਚੋਂ।
ਆਹ ਆਹ ਬਿਲਕੁਲ ਜੀ ਬਿਲਕੁਲ
ਲਾਉਂਦੇ ਸਾਰੀ ਭਾਰ ਪਿੱਛੇ ਦੀ ਗਰੰਟੀ ਹੋਊਗੀ, ਕਿਉਂਕਿ ਇੰਨਾ ਚਿਰ ਅਗਲਾ ਕਿੱਥੇ ਵੇਖੂ ਬਹਿ ਕੇ,
ਸਹੀ ਆ ਸਹੀ ਆ। ਲਓ ਜੀ, ਠੀਕ ਆ।
ਕੈਮਰੇ ਨੂੰ ਵੱਧ ਹੀ ਆਉਂਦੀ ਆਪੇ ਹੀ।
ਹਾਂ ਚੰਗੀ ਆ ਮੱਝ, ਸੋ ਫੁੱਲ ਵਜਨ ਲੋਡ ਵਾਲੀ ਆ ਦੋਸਤੋ ਤੇ ਸੂਆ ਤੀਜਾ ਸੂਣਾ ਇਸ ਮੱਝ ਨੇ, ਠੀਕ ਆ ਜੀ। ਬਾਕੀ ਬਰੀਕੀਆਂ ਤੇ ਪੂਰੀ ਤੁਸੀਂ ਜਿਹੜੀ ਆ ਦੋਸਤੋ ਕਰੈਕਟਰ ਇਸ ਮੱਝ ਤੇ ਦੇਖ ਹੀ ਲਏ। ਝੋਲ ਝਾਲ ਬਹੁਤ ਜ਼ਿਆਦੀ ਆ, ਲੇਵਾ ਚੰਗਾ ਸੋਹਣਾ ਬਣਾ ਰਹੀ ਹੈ ਥੱਲਿਓਂ, ਠੀਕ ਆ। ਵਿਖਾਲੇ ਦੇ ਵਿੱਚ ਢਿੱਲ ਢੁੱਲ ਬਹੁਤ ਜ਼ਿਆਦੀ ਆ। ਇੱਥੋਂ ਉਮੀਦ ਆਪਾਂ ਕਰ ਸਕਦੇ ਹਾਂ ਵੀ ਪਸ਼ੂ ਅਜੇ ਦੋਸਤੋ ਪੂਰਾ ਬਣ ਕੇ ਤਿਆਰ ਹੋਣਾ।
ਸੰਧੂ ਸਾਹਿਬ ਇਹੋ ਜਿਹਾ ਡੰਗਰ ਕਿੱਲੇ ਦੇ ਬੱਝਾ ਵੀ ਫੱਬਦਾ ਹੈ,
ਹਾਂ
ਇਹਨੂੰ ਕੋਈ ਕਰਮਾਂ ਵਾਲੀ ਨੂੰ ਵੰਗਾ ਨਹੀਂ ਪਾਇਆ, ਇਸ ਤਰ੍ਹਾਂ ਬਹਿ ਕੇ ਤਿੱਪੀ ਆ।
ਠੀਕ ਆ।
ਹਾਂਜੀ ਇੱਧਰ ਦੇਖੋ, ਇਹ ਲਓ ਸੰਧੂ ਸਾਹਿਬ, ਇੱਧਰ ਦੇਖੋ, ਆ ਸਾਰਾ ਹਵਾਨਾ ਨੇ ਭਰਨਾ ਹੈ ਜੀ।
ਲਓ ਜੀ। ਹੂੰ ਲੈ ਵੀ ਗਰਲਾਲ, ਇਹ ਕੀ ਕਰਦੇ ਜੇ ਮੁੱਲ ਦਾ?
ਮੁੱਲ ਸੰਧੂ ਸਾਹਿਬ ਇਹਦਾ ਕਰਨ ਨੂੰ ਭਾਵੇਂ ਕਰ ਲਈਏ ਇੱਕ ਲੱਖ ਵੀਹ ਹਜ਼ਾਰ, ਭਾਵੇਂ ਕਰ ਲਈਏ ਇੱਕ ਲੱਖ ਪੰਜੀ ਹਜ਼ਾਰ, ਮੈਂ ਇਹਦੇ ਹਿਸਾਬ ਨਾਲ ਜੱਚਦਾ ਹੈ।
ਹਾਂ ਹਾਂ
ਮੁੱਲ ਇਹਦਾ ਹੈਗਾ ਜੀ ਇੱਕ ਲੱਖ ਪੰਦਰਾਂ ਹਜ਼ਾਰ, ਹਾਂ ਨਾ ਇੱਕ ਲੱਖ ਅੱਠ ਹਜ਼ਾਰ ਦੀ।
ਆ ਇੱਕ ਅੱਠ ਦੀ, ਠੀਕ ਹੈ।
ਹਾਂਜੀ, ਉਹਦੇ ਵਿੱਚੋਂ ਮਾਨਤਾਨ ਕਰ ਦਿਆਂਗੇ ਭੈਣ ਭਰਾਵਾਂ ਦਾ ਕੋਈ ਆਊ ਵੀਰ ਤੇ।
ਹੂੰ ਹੂੰ ਲਓ ਜੀ, ਇੱਕ ਲੱਖ ਪੰਦਰਾਂ ਹਜ਼ਾਰ, ਇੱਕ ਲੱਖ ਅੱਠ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ, ਯੈਸ ਨੋ। ਸੋ ਮੱਝ ਚੰਗੀ ਆ ਦੋਸਤੋ, ਸਪੈਸ਼ਲ ਆ, ਚੰਗੇ ਸੋਹਣੇ ਵਜਨ ਵਜੂਦ ਵਾਲੀ।
ਇਹ ਸੰਧੂ ਸਾਹਿਬ ਜਿਹੜੇ ਮੁੱਲ ਪੈਣ ਡੇ ਹਾਂ ਨਾ ਵਾਲੇ ਤੇ ਅੱਜ ਦੇ ਆ, ਕੋਈ ਕਿਸੇ ਨੇ ਸਾਂਭਣੀਆਂ ਚਾਰ ਚਾਰ ਦਿਨ ਖੜ ਕੇ ਤੇ
ਹੂੰ ਹੂੰ ਠੀਕ ਆ ਠੀਕ ਆ ਠੀਕ
ਇੱਕ ਅੱਠ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ ਇਹਦਾ।
ਇੱਕ ਅੱਠ ਦੇ ਵਿੱਚੋਂ।
ਹਾਂਜੀ ਇੱਧਰ ਦੇਖੋ,
ਹੂੰ ਲਓ ਜੀ। ਬਾਕੀ ਸੋ ਦੋਸਤੋ ਤਿੱਪ ਤੁੱਪ ਕੇ ਆਪਣੀ ਤਸੱਲੀ ਤੁਸੀਂ ਕਰਨੀ ਆ, ਠੀਕ ਆ। ਜਿੱਦਾਂ ਮਰਜ਼ੀ ਭਰਾ ਕੇ ਤਸੱਲੀ ਕਰੋ, ਤਿੱਪ ਕੇ ਤਸੱਲੀ ਕਰੋ।
ਇੱਧਰ ਦੇਖੋ,
ਬਿਲਕੁਲ ਪਤਲੇ ਪਿੰਡੇ ਦੇ ਵਿੱਚ ਚੰਗੇ ਸੋਹਣੇ ਭਾਰੇ ਜੁੱਸੇ ਦੇ ਵਿੱਚ ਜ਼ਰੂਰ ਹੱਥ ਪਾ ਸਕਦੇ ਜੇ। ਚੰਗੀ ਮੱਝ ਆ, ਸੋ ਚੰਗਾ ਪੈਸਾ ਲਾਉਣਾ ਚਾਹੁੰਦਾ ਕੋਈ ਭਰਾ, ਚੰਗੀ ਮੱਝ ਖਰੀਦਣ ਦਾ ਚਾਹਵਾਨ ਜ਼ਰੂਰ ਹੱਥ ਪਾ ਸਕਦੇ।
ਇਹ ਦੋਵੇਂ ਪੌਣੇ ਪੌਣੇ ਹਾਥੀ ਆ, ਉਹ ਵੱਡਾ ਹਾਥੀ ਤੇ ਹਾਥੀਆਂ ਦਾ ਬੱਚਾ ਗਾੜੀ।
ਹਾਂ ਹਾਂ ਇਹ ਇਹ ਹਾਥੀਆਂ ਦਾ ਬੱਚਾ ਆ।
ਇਹ ਬੱਚਾ ਹੈ।
ਇਹ ਹਾਂ, ਲੈ ਵੀ ਇਹ ਰੱਖਣੀ ਬੰਬ ਚੀਜ਼ ਇਹੀ ਲਾਸਟ ਦੇ ਵਿੱਚ।
ਆ ਇਹ niliravi ਜਾਂਦੀ ਜੇ।
ਤੇ ਨੀਲੀ, ਲਓ ਜੀ ਨੀਲੀ ਦਾ ਪਾਖਾ ਦੋਸਤੋ ਇਸ ਮੈਂਹ ਦੇ ਵਿੱਚ ਵੀ। ਅੱਖਾਂ ਬਿੱਲੀਆਂ ਨੇ, ਮੱਥੇ ਬੱਲ, ਮਗਰਲੇ ਖੁਰ ਧੋਤੇ ਆ, ਠੀਕ ਆ ਜੀ। ਸੋ ਬਾਰਡਰ ਏਰੀਆ ਦੋਸਤੋ, ਬਾਰਡਰ ਏਰੀਆ ਦੇ ਵਿੱਚ ਤਕਰੀਬਨ ਇਹੋ ਜਿਹੇ ਪਸ਼ੂ ਆ, ਨੀਲੀ ਦੇ, niliravi ਦਾ ਪਸ਼ੂ ਅਕਸਰ ਜਿਹੜੇ ਚੰਗੇ ਚੰਗੇ ਨਾਗ ਨਿਕਲਦੇ ਰਹਿੰਦੇ ਆ। ਆਹ ਵੇਖੋ ਜੀ ਗਰਲਾਲ, ਇਹ ਵੀ ਸਮਾਂ ਲੈਂਦੀ ਹੈ ਜੇ ਫਿਰ।
ਇਧਰ ਦੇਖੋ ਸੰਧੂ ਸਾਹਿਬ, ਅੱਠ ਤੋਂ ਦਸ ਦਿਨ ਰਹਿੰਦੇ ਸੰਧੂ ਸਾਹਿਬ ਇਹਦੇ।
ਲੈ ਸੀਲੀਆਂ ਦਾ ਹੀ ਤਾਂ ਮੈਨੂੰ ਲੱਗਦਾ ਵੀ ਗਾਂ ਨੂੰ ਵੀ ਪਿੱਛੇ ਛੱਡ ਗਈ।
ਇਹ ਹੱਲ ਢੋਲ ਵੇਖੋ ਬਹੁਤ ਜ਼ਿਆਦੀ ਹੈ, ਦੇਖੋ ਲੈ
ਲਓ ਦੋਸਤੋ, ਵਹਿੜਾਂ ਨੂੰ ਵੀ ਪਿੱਛੇ ਛੱਡ ਗਿਆ। ਸੀਲੀਆਂ ਵੇਖੋ ਕਰਮਾਂ ਵਾਲੀ ਦੀਆਂ। ਤੇ ਥਣ ਬਹੁਤ ਵਧੀਆ, ਲੰਬੇ ਥਣ ਆ, ਨੋਕ ਵਾਲੇ, ਠੀਕ ਆ ਜੀ, ਕਲਮੀ ਥਣ, ਸਿੰਗ ਬਿਲਕੁਲ ਪਤਲੇ ਪਿੰਡੇ ਦੇ।
ਸੰਧੂ ਸਾਹਿਬ। ਚਿੱਟੇ ਸਿਰ ਤੋਂ ਨੀਲੀ ਨਹੀਂ ਹੁੰਦੀ, ਨੀਲੀ ਹੁੰਦੀ ਇਸ ਤਰ੍ਹਾਂ ਗੁਣਾਂ ਤੋਂ।
ਹਾਂ, ਕਰਤੂਤ ਕਰਕੇ ਆ ਪਸ਼ੂ।
ਨਹੀਂ ਲੱਤ ਮਾਰਦੀ ਤੇ ਦੰਦ ਫਰਸ਼ ਤੇ ਹੁੰਦੇ, ਉਹ ਨੀਲੀ ਨਹੀਂ ਹੁੰਦੀ।
ਹਾਂ ਹਾਂ, ਬਹਿਣ ਦਵੇ।
ਨੀਲੀ ਹੁੰਦੀ ਜਿਹੜੀ ਇਸ ਤਰ੍ਹਾਂ ਬਹਿਣ ਦਵੇ।
ਲਓ ਵੀ ਦੋਸਤੋ, ਠੀਕ ਆ ਜੀ, ਅੱਜ ਉਹ ਗੱਲ ਬਣ ਗਈ ਵੀ ਇੱਕ ਵੇਖ ਲਓ ਦੂਜੀ ਭੁੱਲ ਜਾਓ।
ਹਾਂ
ਮੱਝਾਂ ਸਾਰੀਆਂ ਜਿਹੜੀਆਂ ਕੁਆਲਿਟੀ ਵਾਲੀਆਂ ਨੇ, ਠੀਕ ਆ ਜੀ, ਚਾਰੇ ਪਸ਼ੂ ਆ, ਚਾਰੇ ਚੰਗੇ ਆ, ਭਾਰੇ ਜੁੱਸੇ। ਬਾਕੀ ਹਜੇ ਥੱਲੜੇ ਪਾਸਿਓਂ ਜੇਕਰ ਆਪਾਂ ਗੱਲ ਕਰੀਏ, ਜਿਹੜੀਆਂ ਮੱਝਾਂ ਪੂਰੀ ਤਿਆਰੀ ਵਾਲੀਆਂ ਨੇ ਉਹਨਾਂ ਦੇ ਵਿਖਾਲੇ ਦੀ ਜਿਹੜੀ ਗੱਲ ਆ ਦੋਸਤੋ ਥੋੜ੍ਹੀ ਜਿਹੀ ਹੋਰ ਨਿਕਲ ਕੇ ਸਾਹਮਣੇ ਆਉਂਦੀ ਆ। ਜਿਹੜੀਆਂ ਅਜੇ ਪੰਜ ਪੰਜ ਛੇ ਛੇ ਦਿਨ ਹਜੇ ਸਮਾਂ ਬਾਕੀ ਆ, ਉਹਨਾਂ ਕਰਮਾਂ ਵਾਲੀਆਂ ਨੇ ਅਜੇ ਬਣ ਬਣ ਕਮਲੀਆਂ ਹੋਣਾ ਨੇ। ਤੇ ਇਹ ਮੱਝ ਤੁਹਾਨੂੰ ਦਿਖਾ ਰਹੇ ਆਪਾਂ। ਸੂਆ ਕਿੰਨਵਾਂ ਸੂੰਦੀ ਫਿਰ ਇਹ?
ਸੂਆ ਸੰਧੂ ਸਾਹਿਬ ਨੇ ਤੀਜੇ ਸੂਣਾ ਜਾਂ ਇਧਰ ਅੱਖਾਂ ਅੱਖਾਂ ਵਿਖਾ ਦੇ ਇਹਦੀਆਂ ਅੱਖਾਂ, ਬਿੱਲੀਆਂ ਅੱਖਾਂ ਜਦੋਂ ਵੀ।
ਹੂੰ, ਲਓ ਜੀ, ਠੀਕ ਹੈ ਜੀ, ਬਿੱਲੀਆਂ ਅੱਖਾਂ, ਠੀਕ ਹੈ ਜੀ। ਤੀਜਾ ਸੂਆ ਇਸ ਮੈਂਹ ਨੇ ਸੂਣਾ ਤੇ ਦਿਨੇ ਵੀ ਲੈ ਜੂ ਅੱਠ ਸੱਤ ਨਾ।
ਜਿਹੜਾ ਸੰਧੂ ਸਾਹਿਬ ਇਹ ਵੀ ਅੱਠ ਤੋਂ ਦਸ ਲੈ ਜੂਗੀ ਜੀ, ਬਣੂ ਚੰਗੀ ਮੱਝ ਪਰ।
ਹਾਂ, ਖੁੱਲੂਗੀ ਥੱਲਿਓ।
ਇਧਰ ਦੇਖੋ ਆ ਪੂਰੇ ਵੱਟ ਵੁੱਟ ਕੱਢ ਕੇ ਫਿਰ ਸੂਗੀ ਮੱਝ ਦੇ।
ਹੂੰ,
ਇੱਕ ਨੰਬਰ ਤੇ ਪਣਾਈ ਸ਼ਾਇਦ ਆਉਣ ਡਿਆ ਜੇ। ਇਧਰ ਦੇਖੋ ਪੂਛ ਚੁੱਕੀ ਜਾਂਦੀ, ਮੈਂ ਕੋਈ ਪਰਵਾਹ ਹੀ ਨਹੀਂ।
ਵੇਖੋ ਜੀ, ਠੀਕ ਆ, ਇਹਨੂੰ ਆਂਦੇ ਆ ਨੀਲੀ ਦਾ ਪਸ਼ੂ, ਠੀਕ ਹੈ ਜੀ, ਨੀਲੀ ਦੀ ਮੈਂਹ। ਖਾਸੀਅਤ ਆ ਦੋਸਤੋ ਇਹੋ ਜਿਹੇ ਪਸ਼ੂਆਂ ਦੇ ਵਿੱਚ ਵੀ ਠੰਡੇ ਧੀਰੇ ਆ ਤੇ ਗਾਂ ਦੁੱਧ ਦੇ ਵਿੱਚ ਵੀ ਕਾਫੀ ਚੰਗਾ ਦੁੱਧ ਚਵਾਉਣ ਵਾਲੇ ਆ, ਠੀਕ ਆ।
ਉਹ ਤਾਂ ਸੰਧੂ ਸਾਹਿਬ ਐਡੀ ਮੈਂ ਬਾਰਾਂ ਤੋਂ ਪਲੱਸ ਹੀ ਚੱਲੂਗੀ,
ਹੂੰ, ਲੈ ਵੀ ਗਰਲਾਲ ਭਰਾ, ਫਿਰ ਇਹਦਾ ਮੁੱਲ ਕੀ ਕਰਦੇ ਪਏ ਜੀ?
ਪੂਰੀ ਸਾਫ ਥਾਂ ਲੇਵੇ ਦੀ। ਮੁੱਲ ਸੰਧੂ ਸਾਹਿਬ ਭਾਵੇਂ ਕਰ ਲਈਏ ਲੱਖ, ਭਾਵੇਂ ਕਰ ਲਈਏ ਪਚਾਨਵੇਂ, ਹਾਂ ਨਾ ਅਠਾਸੀ ਹਜ਼ਾਰ ਦੀ।
ਹਾਂ, ਅਠਾਸੀ ਹਜ਼ਾਰ ਦੀ।
ਹਾਂਜੀ
ਚਲੋ ਕਰਦੇ ਜੀ ਹੋਰ ਮਾਨਤਾਨ।
ਹੋਰ ਹਜ਼ਾਰ ਕਰਦਾ, ਸਤਾਸੀ ਦੀ ਦੇ ਦਾਂਗੇ।
ਠੀਕ ਆ ਜੀ। ਲਓ ਜੀ, ਸਤਾਸੀ ਹਜ਼ਾਰ ਦੀ ਦੋਸਤੋ ਇਹ ਮਿਲੂਗੀ ਤੁਹਾਨੂੰ ਲਾਸਟ ਵਾਲੀ ਮੱਝ। ਤੇ ਮੱਝਾਂ ਦੋਸਤੋ
ਮੱਝ ਇਹ ਵੀ ਛੋਟੀ ਨਹੀਂ ਸੰਧੂ ਸਾਹਿਬ, ਵੇਖੋ ਇਹਦਾ ਕੱਦ ਵੀ ਪੂਰਾ ਹੈ।
ਹਾਂ ਚੰਗੀ ਹੈ, ਚੰਗੀ ਹੈ, ਚੰਗੀ ਆ।
ਹੂੰ
ਅਸਲ ਦੇ ਵਿੱਚ ਆਪਾਂ ਜੇਕਰ ਸੌ ਮੱਝਾਂ ਦੇ ਵਿੱਚੋਂ ਅੱਸੀ ਮੱਝਾਂ ਦੀ ਗੱਲ ਕਰੀਏ ਤਾਂ ਇਹੋ ਜਿਹੇ ਕੱਦ ਕਾਠ ਦੇ ਵਿੱਚ ਹੀ ਮਿਲਦੀਆਂ ਨੇ।
ਹਾਂਜੀ, ਉਹੋ ਜਿਹਾ ਕੱਦ ਕਿਸੇ ਵਿਰਲੀ ਦਾ ਹੀ ਆਉਂਦਾ ਸੰਧੂ ਸਾਹਿਬ।
ਤੇ ਹੂੰ, ਨਹੀਂ ਤਾਂ ਫਿਰ ਸਪੈਸ਼ਲ ਆ ਗਏ, ਇਹ ਤਾਂ ਸਪੈਸ਼ਲ ਆ ਵੀ, ਇਹ ਤਾਂ ਮੈਨੂੰ ਲੱਗਦਾ ਵੀ ਕਈ ਵਾਰ ਚਲੋ ਦੱਸਣਾ ਆਪਣਾ ਫਰਜ਼ ਬਣਦਾ, ਇਹ ਤਾਂ ਦਾ ਨਾ ਵੀ ਦੱਸੀਏ ਫਿਰ ਵੀ ਵੀਰਾਂ ਨੇ ਜੱਜਮੈਂਟ ਕਰ ਲੈਣੀ ਵੀ ਕਿੱਡੀ ਕਾ।
ਹਾਂ
ਤੇ ਫੁੱਲ ਵੱਡੀ ਹਾਈਟ ਲੈਂਥ। ਇਹੋ ਦੋਸਤੋ ਇੱਕ ਜਿਹੜੀ ਮੈਂਹ ਸੂਈ ਆ ਬਿਲਕੁਲ ਤਾਜੀ ਸੱਜਰ ਤੇ ਚੰਗੇ ਮਿਲਕ ਦੀ ਆਸ।
ਕੱਦ ਦੇ ਹਿਸਾਬ ਨਾਲ ਸੰਧੂ ਸਾਹਿਬ ਵਿੱਚ ਏਡੀ ਠੰਡੀ ਸੀਲ ਆ ਵੀ ਭਗਤ ਬੰਦੇ ਵਾਲਾ ਹਿਸਾਬ ਆ, ਜਿੱਡੀ ਠੰਡੀ ਸੀਲ ਆ ਨਾ।
ਹੂੰ, ਮਿਲਕ ਵੇਨ ਵੇਖੋ ਜਿਵੇਂ ਨੌ ਇੰਚੀ ਪਾਈਪ ਹੁੰਦੇ ਆ।
ਇਧਰ ਦੇਖੋ, ਇਧਰ ਦੇਖੋ,
ਆਹ ਦੇਖੋ ਜੀ,
ਜਿਸ ਤਰ੍ਹਾਂ ਮਰਜ਼ੀ ਬਹੀ ਜਾਓ, ਇਹਨੇ ਵਿਚਾਰੀ ਨੇ ਆਖਣਾ ਹੀ ਕੁਛ ਨਹੀਂ।
ਨਾੜ ਵੀ ਜਿਹੜੀ ਆ ਦੋਸਤੋ ਪੂਰੀ ਮੋਟੀ ਨਾੜ ਆ, ਵੇਖੋ, ਠੀਕ ਆ ਜੀ, ਵਲ ਖਾਂਦੀ ਹੋਈ ਆ, ਮੋਟੀ ਇੱਕ ਰੱਸੇ ਵਰਗੀ ਨਾੜ ਆ, ਜਿਹਨੇ ਪਸ਼ੂ ਨੇ ਦੁੱਧ ਕੱਢਣਾ।
ਮੋਟੀ ਚਵਾਈ।
ਸੋਹਣੀ ਮਿਲਕ ਦੀ ਆਸ ਕਰਦੇ ਆ ਦੋਸਤੋ, ਅੱਗੇ ਕੋਈ ਚੰਗੀ ਸੇਵਾ ਵਾਲਾ ਵੀਰ ਮਿਲ ਗਿਆ ਨੂੰ ਤੇ ਚੰਗਾ ਮਿਲਕ ਤੁਸੀਂ ਚੋਲੋਗੇ। ਇਹ ਅੱਜ ਚਾਰ ਐਨੀਮਲ ਆ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, ਬਿਲਕੁਲ ਤਿਆਰੀ ਵਾਲੇ ਅੱਗੀਆਂ ਜਿਹੜੀਆਂ ਅੱਗੇ ਮੱਝਾਂ ਤਿਆਰੀ ਵਾਲੀਆਂ ਦਿਖਾਤੀਆਂ ਨੇ। ਇੱਕ ਤਾਜੀ ਸੱਜਰ ਸੂਈ ਆ, ਇਹ ਵੀ ਤੁਹਾਨੂੰ ਪੂਰੀ ਆਪਾਂ ਇਨਫੋਰਮੇਸ਼ਨ ਪੂਰੀ ਜਿਹੜੀ ਦੋਸਤੋ ਵੇਰਵਾ ਦੇਤਾ।
ਇੱਕ ਸੰਧੂ ਸਾਹਿਬ ਬੇਨਤੀ ਆ ਆਪਣੀ ਵੀ, ਮੰਨ ਲਓ ਆਪਣੀ ਹਰ ਇੱਕ ਵੀਰ ਨੂੰ ਬੇਨਤੀ ਹੈ ਵੀ ਜਿਹੜਾ ਕੋਈ ਪਸ਼ੂ ਲੈਂਦਾ ਨਾ, ਆਪਦੀ ਆਓ ਚੈੱਕ ਕਰਕੇ ਤਸੱਲੀ ਕਰਕੇ ਖੜੋ, ਮੁੜ ਕੇ ਲਾਮਾ ਦੇਣਾ ਮਾੜਾ। ਵੀ ਮੰਨ ਲਓ ਆਪਾਂ ਮੁੜ ਕੇ ਜੋ ਟਾਈਮ ਕੱਢਣਾ ਤੇ ਪਹਿਲਾਂ ਕੱਢ ਲਈਏ, ਡੰਗਰ ਆਪਦੀ ਤਸੱਲੀ ਕਰਕੇ ਖੜੋ।
ਆ ਬਿਲਕੁਲ ਜੀ, ਬਿਲਕੁਲ। ਹੂੰ ਸਹੀ ਹੈ।
ਹਾਂ, ਮੁੜ ਕੇ ਆਪਾਂ ਹੁਣ ਅਗਲੇ ਘਰੋਂ ਲਿਆਂਦੀਆਂ, ਇਹ ਵੇਖੀਆਂ ਆਪਾਂ ਹੋਰ ਲਿਆਉਣ ਵਾਲੇ ਬਣਨਾ, ਆਪਾਂ ਇਹਨਾਂ ਦੇ ਝਮੇਲੇ ਜਿਹੇ ਤੇ ਤੁਰੇ ਨਹੀਂ ਫਿਰਨਾ।
ਹੂੰ ਹੂੰ ਬਿਲਕੁਲ
ਹਾਂ, ਆਪਣਾ ਕੰਮ ਹੈ ਵਪਾਰ ਦਾ। ਆਪਣੀ ਹਰ ਵਾਰੀ ਬੇਨਤੀ ਹੁੰਦੀ ਵੀਰਾਂ ਨੂੰ ਵੀ ਆਪਦੀ ਆਓ ਟਿੱਪ ਕੇ ਪਾਸ ਕਰਕੇ ਤਸੱਲੀ ਕਰਕੇ ਖੜੋ। ਹੁਣ ਆਪਾਂ ਥੋੜੇ ਦਿਨ ਹੋ ਗਏ ਵੀਡੀਓ ਪਾਈ ਤੁਹਾਡੇ ਚੈਨਲ ਤੇ ਹੀ, ਅੱਜ ਅੱਠ ਤੋਂ ਦਸ ਦਿਨ ਹੋ ਗਏ ਮੇਰੇ ਹਿਸਾਬ ਨਾਲ ਇਸ ਗੱਲ ਨੂੰ।
ਬਿਲਕੁਲ। ਹਾਂਜੀ।
ਆਪਾਂ ਪੰਦਰਾਂ ਲੀਟਰ ਦੁੱਧ ਦੱਸਿਆ ਝੋਟੀ ਥੱਲੇ, ਇੱਕ ਲੱਖ ਤੇਤੀ ਹਜ਼ਾਰ ਆਪਾਂ ਮੁੱਲ ਪਾਇਆ, ਇੱਕ ਲੱਖ ਬੱਤੀ ਹਜ਼ਾਰ ਦੀ ਝੋਟੀ ਵਿਕੀ ਉਹ।
ਹਾਂ। ਹੂੰ ਹੂੰ
ਤੇ ਪੰਦਰਾਂ ਦੱਸਿਆ ਤੇ ਪੰਦਰਾਂ ਹੀ ਦੋ ਟਾਈਮ ਚ ਆਇਆ, ਤਸੱਲੀ ਕਰਕੇ ਖੜੀ ਅਗਲਿਆਂ ਨੇ।
ਹੂੰ
ਇੱਥੇ ਵੀ ਤਿੰਨ ਤੋਂ ਚਾਰ ਹਜ਼ਾਰ ਰੁਪਇਆ ਮੁਨਾਫਾ ਲੱਗਦਾ, ਉਹਨੇ ਨਹੀਂ ਨਹੀਂ ਰੱਖਣ ਵਾਸਤੇ।
ਹੂੰ ਹੂੰ
ਤੇ ਮੰਨ ਲਓ ਵੀ ਜਿਹੜਾ ਉਹ ਵੀਰ ਲੈ ਗਏ, ਹੁਣ ਆਪਣੀ ਚਿੰਤਾ ਖਤਮ ਆ, ਹੁਣ ਉਹਨਾਂ ਪਾਸ ਕੀਤੀ ਆ।
ਆਹ ਹੂੰ
ਆਪਣੀ ਹਰ ਵਾਰੀ ਬੇਨਤੀ ਆ ਵੀ ਆਓ ਆਪਦੀ ਤਸੱਲੀ ਕਰਕੇ ਖੜੋ ਤੇ ਨਾਲ ਜਾਓ ਪਸ਼ੂ ਦੇ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਇੰਨਾ ਪਸ਼ੂ ਧਨ ਜਿਹੜਾ ਤੁਸੀਂ ਐਡਾ ਵੱਡਾ ਪਸ਼ੂ ਧਨ, ਚਾਹੇ ਥੋੜੇ ਪੈਸੇ ਲਾਉਣੇ, ਚਾਹੇ ਬਹੁਤੇ ਲਾਉਣੇ ਆ, ਚਾਹੇ ਲੱਖ ਲਾਉਣਾ, ਚਾਹੇ ਵੀਹ ਹਜ਼ਾਰ ਵੀ ਲਾਉਣਾ, ਆ ਕੇ ਇੱਕ ਵਾਰੀ ਜ਼ਰੂਰ ਆਪਣਾ ਪਸ਼ੂ ਅੱਖੀਂ ਦੇਖਿਆ ਕਰੋ, ਠੀਕ ਆ ਜੀ। ਸਾਡਾ ਕੰਮ ਦਿਖਾਉਣਾ ਹੈ, ਬਾਕੀ ਵੀਰ ਗਰਲਾਲ ਦਾ ਚਾਹੇ ਕਿਸੇ ਵਪਾਰੀ ਵੀਰ ਦਾ ਕੰਮ ਪਸ਼ੂ ਲਿਆ ਕੇ ਆਪਣੀ ਨਰਕ ਪਰਖ ਕਰਕੇ ਤੇ ਤੁਹਾਨੂੰ ਪਸ਼ੂ ਸੇਲ ਕਰਨਾ ਹੈ। ਅੱਗੇ ਤੁਹਾਡਾ ਵੀ ਫਰਜ਼ ਬਣਨਾ ਵੀ ਬੁੱਕਾਂ ਦੇ ਬੁੱਕ ਪੈਸੇ ਦੇਣੇ ਆ, ਤਸੱਲੀ ਜ਼ਰੂਰ ਕੀਤੀ ਜਾਵੇ।
ਸੰਧੂ ਸਾਹਿਬ ਹੁਣ ਗਰਮੀ ਆ, ਮੰਨ ਲਓ ਸਾਰੀ ਲੱਖ ਤੋਂ ਮੈਂ ਕੋਈ ਵੀ ਬਾਹਰ ਆ, ਹੁਣ ਆਪਾਂ ਵੀ ਦਿਲ ਤੇ ਨਿੱਬੂ ਰੱਖਣ ਵਾਲੀ ਗੱਲ ਹੁੰਦੀ, ਇਹਨਾਂ ਦਿਨਾਂ 'ਚ ਚਾਰ ਲੱਖ ਰੁਪਈਆ ਪੰਜ ਲੱਖ ਵਧੀਆਂ, ਹੁਣ ਆਪਾਂ ਪੈਸੇ ਦੇ ਕੇ ਲਿਆਂਦੀਆਂ, ਮੁਫਤ ਤੇ ਆਪਾਂ ਨੂੰ ਵੀ ਫੜਾ ਨਹੀਂ ਦਿੱਤੀਆਂ।
ਹਾਂ ਹਾਂ ਬਿਲਕੁਲ, ਰਕਮ ਰਕਮ ਵਾਲੀਆਂ ਸ਼ੈਆਂ ਨੇ ਜੀ ਆ।
ਹਾਂਜੀ, ਇਹ ਕਰਕੇ ਆਪਾਂ ਬੇਨਤੀ ਕਰਦੇ ਹਾਂ ਵੀ ਆ ਕੇ ਆਪਦੀਆਂ ਚੈੱਕ ਕਰਕੇ ਖੜੋ।
ਤੇ ਸਹੀ ਆ। ਲੈ ਵੀ ਗਰਲਾਲ ਇੱਕ ਨੰਬਰ ਬੋਲਦੇ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ। ਲਓ ਵੀ ਦੋਸਤੋ, ਇਹ ਸਨ ਪਸ਼ੂ, ਇਹ ਸਨ ਗੱਲਾਂ ਬਾਤਾਂ, ਤੇ ਆਓ ਆਪਣੀ ਤਸੱਲੀ ਕਰੋ। ਪਸ਼ੂ ਆਉਂਦੇ ਰਹਿੰਦੇ ਆ ਵੱਡੀ ਗਿਣਤੀ ਦੇ ਵਿੱਚ, ਪੰਜ ਚਾਰ ਨਗ ਜਿਹੜੇ ਆ ਹਰ ਰੋਜ਼ ਨਵੇਂ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।